ਦੋਸਤੋ Rajasthan ਦੇ ਸਾਲੂ ਸ਼ਹਿਰ ਦੇ ਨਹਿਰ ਦੀਆਂ ਤਸਵੀਰਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਨ ਜਾ ਰਿਹਾ ਜਿੱਥੇ ਕਿ ਪਾਣੀ ਦੇ ਵਿੱਚ ਜਿਹੜੇ ਖਸਖਸ ਦੀ ਜਿਹੜੀ ਖੇਤੀ ਹੁੰਦੀ ਹੈ ਜਾਂ ਆਪਾਂ ਕਹੀਏ ਡੋਡੇ ਜਿਹੜੇ ਹੁੰਦੇ ਆ ਉਹ ਇਹਦੇ ਵਿੱਚ ਤੈਰ ਕੇ ਆਉਣ ਦੀ ਜਿਹੜੀ ਰਿਪੋਰਟ ਆ ਉਹ ਮਿਲੀ ਆ ਤੇ ਤਸਵੀਰਾਂ ਮੈਂ ਨਹੀਂ ਦਿਖਾ ਸਕਦਾ ਤੇ ਕਾਫੀ ਲੋਕ ਇੱਥੇ ਜਾਲੀਆਂ ਜੁੜੀਆਂ ਲਾ ਕੇ ਇਸ ਟੀਨ ਨੂੰ ਇਕੱਠਾ ਵੀ ਕਰ ਰਿਹਾ ਤੇ ਤੁਹਾਨੂੰ ਦਿਖਾ ਰਿਹਾ ਕਾਫੀ ਇੱਥੇ ਲੋਕ ਇਕੱਠੇ ਹੋਏ ਆ ਇੱਕ ਮਿੰਟ ਤੇ ਆ ਦੇਖੋ ਲੋਕ ਇਕੱਠੇ ਕਰ ਰਹੇ ਇੱਥੇ ਇਹ ਪਾਣੀ ਦੇ ਵਿੱਚੋਂ ਤੇ ਜਦੋਂ ਸੀਨੀਅਰ ਸਾਡੇ ਜਿਹੜੇ ਪੱਤਰਕਾਰ ਭਰਾ ਉਹਨਾਂ ਨਾਲ ਗੱਲਬਾਤ ਕਰੀ ਤਾਂ ਉਹਨਾਂ ਨੇ ਦੱਸਿਆ ਵੀ ਪੰਜਾਬ ਦੇ ਵਿੱਚ ਕਿੱਥੇ ਅवैध ਤੌਰ ਤੇ ਕੰਮ ਚੱਲ ਰਿਹਾ ਸੀ ਤੇ ਉਹਨਾਂ ਨੇ ਕੋਈ ਨਹਿਰ ਦੇ ਵਿੱਚ ਟਰੱਕ ਦੀ ਜਿਹੜੀ ਸਿੱਧੀ ਪਲਟੀ ਆ ਉਹ ਮਾਰੀ ਹੈ ਜੇ ਆਪਾਂ ਕਹਿ ਸਕਦੇ ਹਾਂ ਕੋਈ ਨਾ ਕੋਈ ਰੋਲਾ ਜ਼ਰੂਰ ਆ ਦੇਖੋ ਇਹ ਤਸਵੀਰਾਂ ਨੇ ਵਿੱਚ ਦਿਖਾ ਰਿਹਾ ਆ ਦੇਖੋ ਡੋਡੇ ਕਿਸ ਤਰ੍ਹਾਂ ਪਾਣੀ ਦੇ ਵਿੱਚ ਤੈਰ ਕੇ ਨਹਿਰ ਦੇ ਵਿੱਚ ਜਾ ਰਹੇ ਆ ਤੇ ਆ ਦਿਖਾਇਓ ਬਈ ਥੋੜਾ ਜਿਹਾ ਤੇ ਸ਼ਹਿਰ ਦੇ ਕਾਫੀ ਲੋਕ ਇੱਥੇ ਇਕੱਠੇ ਹੋਏ ਆ ਤੇ ਬਹੁਤੇ ਲੋਕਾਂ ਨੇ ਜਾਲੀਆਂ ਜੁਲੀਆਂ ਵੀ ਇੱਥੇ ਲਾ ਰੱਖੀਆਂ ਸਾਨੂੰ ਵੀ ਜਿਵੇਂ ਹੀ ਇਸ ਚੀਜ਼ ਦੀ ਜੜੀ ਖਬਰ ਆ ਉਹ ਮਿਲੀ ਤਾਂ ਅਸੀਂ ਮੌਕਾ ਦੇਖਣ ਲਈ ਇੱਥੇ ਪਹੁੰਚੇ ਤੇ ਆ ਦੇਖੋ ਪਾਣੀ ਦੇ ਵਿੱਚ ਜਿਹੜੇ ਖਸ ਖਸ ਦੀ ਜਿਹੜੀ ਖੇਤੀ ਹੁੰਦੀ ਹੈ ਤੇ ਜਿਹੜੇ ਡੋਡੇ ਹੁੰਦੇ ਆ ਉਹ ਇਹਦੇ ਵਿੱਚ ਬਹਿ ਕੇ ਆਉਣ ਦੀ ਰਿਪੋਰਟ ਮਿਲੀ ਸੀ ਤੇ ਸ਼ਹਿਰ ਦੇ ਕੁਝ ਲੋਕ ਇੱਥੇ ਖੜੇ ਆ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂ ਵੀ ਉਹਨਾਂ ਨੇ ਕਿੰਨਾ ਸਮਾਂ ਪਹਿਲਾਂ ਆ ਚੀਜ਼ ਆ ਜਿਹੜੀ ਵੇਖੀ ਸੀ ਬਾਈ ਜੀ ਸਸਰੀ ਘਰ ਸਸਰੀ ਘਰ ਜੋ ਲੋਕ ਵੇਖ ਰਿਹਾ ਥੋੜਾ ਜਿਹਾ ਆਪਣੇ ਬਾਰੇ ਦੱਸੋ ਹਾਂਜੀ ਇਹਦੇ ਵਿੱਚ ਖਸਖਸ ਦੀ ਖੇਤੀ ਦੇ ਡੋਡੇ ਆ ਰਹੇ ਆ ਹਾਂ ਸਾਡੇ ਫੁੱਲ ਕਹਿ ਸਕਦੇ ਆਂ ਆਪਾਂ ਉਹਨੂੰ ਹਾਂਜੀ ਹਾਂ ਖਸਖਸ ਵਾਲੇ ਫੁੱਲ ਉਹ ਕੀ ਕਹਿ ਸਕਦੇ ਆ ਪਿੱਛੇ ਸਾਡੇ ਕੋਲ ਵੀਡੀਓ ਆਈ ਆ ਕਹਿੰਦੇ ਟਰੱਕ ਫਲਟਿਆ ਕੋਈ ਹਾਂ ਉਹਦੇ ਕਰਨ ਮਤਲਬ ਇਹ ਡੋਡੇ ਆ ਰਹੇ ਆ ਠੀਕ ਹੈ ਨਹਿਰ ਤੇ ਵਿਚਾਰੇ ਆ ਇਧਰ ਵੀ ਆ ਰਹੇ ਗੱਦਰ ਗੜੇ ਵੀ ਆ ਰਹੇ ਆ ਹੂੰ ਇਹ ਇਧਰ ਵੀ ਪਿੱਛੇ ਵੀ ਜਾਲੀ ਲਾ ਰੱਖੀ ਕਿਸੇ ਨੇ ਇਧਰ ਵੀ ਚੁੱਕੀ ਜਾਂਦੇ ਲੋਕ ਹੂੰ ਇਹ ਜਾਲੀਆਂ ਨਾ ਰੱਖੀਆਂ ਠੀਕ ਹੈ ਇਹ ਸੰਸਾ ਤੁਸੀਂ ਕਿੰਨਾ ਚਿਰ ਪਹਿਲਾਂ ਤੁਹਾਨੂੰ ਆ ਚੀਜ਼ ਦੀ ਖਬਰ ਮਿਲੀ ਸੀ ਵੀ ਇੱਥੇ ਜਿਹੜੇ ਪਾਣੀ ਦੇ ਵਿੱਚ ਡੋਡੇ ਆ ਜਿਹੜੇ ਉਹ ਤੈਰ ਕੇ ਆ ਰਹੇ ਆ ਸਾਡੇ ਕੋਲ ਵੀਡੀਓ ਆਈ ਸੀਗੀ ਗਰੁੱਪ ਦੇ ਵਿੱਚ ਠੀਕ ਹੈ ਕਿਸ ਨੇ ਗਰੁੱਪ ਵਾ ਦੇ ਵਿੱਚ ਵੀਡੀਓ ਪਾਈ ਸੀ ਹਾਂ ਉਹ ਸਾਡੇ ਸਾਦੂ ਸ਼ਹਿਰ ਤੋਂ ਮਨੀਸ਼ ਸ਼ਰਮਾ ਜੀ ਪੱਤਰਕਾਰ ਸਾਡੇ ਸੀਨੀਅਰ ਉਹਨਾਂ ਨੇ ਵੀਡੀਓ ਦੇਖ ਕੇ ਅਸੀਂ ਦੇਖਣ ਵਾਸਤੇ ਅਸੀਂ ਲਹਿਰ ਦੇ ਵਿੱਚ ਦੇਖਣ ਵਾਸਤੇ ਆ ਗਏ ਠੀਕ ਹੈ ਦੇਖੀਏ ਸਾਰੇ ਕੀ ਤਾਂ ਜਦੋਂ ਤੁਸੀਂ ਇੱਥੇ ਪਹੁੰਚੇ ਉਦੋਂ ਕਿੰਨੇ ਕੁ ਲੋਕ ਇੱਥੇ ਜਿਹੜੇ ਇਸ ਚੀਜ਼ ਨੂੰ ਇਕੱਠੀ ਕਰ ਰਹੇ ਸੀ ਲਗਭਗ 15 20 ਜਣੇ ਲੋਕ ਸੀਗੇ ਪਰ ਤਾਂ ਬਹੁਤ ਘੱਟ ਹੋ ਗਏ ਦੇ ਵਿੱਚ ਹਮ ਲਗਭਗ ਸਭ ਨੂੰ ਪਤਾ ਲੱਗ ਗਿਆ ਹੋਣਾ ਠੀਕ ਹੈ ਇਹਦੇ ਵਿੱਚ ਹੁਣ ਪਹਿਲਾਂ ਨਹਿਰ ਪਰ ਹੀ ਆਉਂਦੀ ਸੀਗੀ ਤਾਂ ਇੱਥੋਂ ਦੇ ਲੋਕਾਂ ਦਾ ਜਿਹੜਾ ਇਹ ਕਹਿਣਾ ਵੀ ਹੁਣ ਜਿਹੜੀ ਇਹਨਾਂ ਦੀ ਗਿਣਤੀ ਆ ਉਹ ਕਾਫੀ ਘੱਟ ਹੋ ਚੁੱਕੀ ਆ ਤੇ ਦਿਨੇ ਇਹਦੇ ਵਿੱਚ ਕਾਫੀ ਭਾਰੀ ਮਾਤਰਾ ਦੇ ਵਿੱਚ ਜਿਹੜੇ ਡੋਡੇ ਆ ਉਹ ਤੈਰ ਕੇ ਆਥੇ ਪਹਿਲਾਂ ਲੋਕਾਂ ਵੱਲੋਂ ਜਾਲੀ ਵੀ ਲਾਈ ਗਈ ਤੇ ਬਹੁਤ ਸਾਰੇ ਲੋਕ ਇਹਨਾਂ ਦਾ ਕਹਿਣਾ ਇੱਕ ਮਿੰਟ ਸਿੰਘ ਸਾਹਿਬ ਇਹਨਾਂ ਦਾ ਇਹ ਵੀ ਕਹਿਣਾ ਵੀ ਬਹੁਤ ਸਾਰੇ ਲੋਕ ਜਾਲੀਆਂ ਲਾ ਕੇ ਤੇ ਇੱਥੋਂ ਡੇ ਜਿਹੜੇ ਉਹ ਕਾਫੀ ਲੋਕ ਕੱਢ ਕੇ ਵੀ ਲੈ ਗਏ ਆ ਤੇ ਖਸਖਸ ਦੀ ਆਪਾਂ ਕਹਿ ਸਕਦੇ ਹਾਂ ਫੁੱਲ ਆਹ ਦੇਖੋ ਇਹ ਜਾ ਰਹੀ ਹੈ ਤੈਰ ਕੇ ਕਾਲੇ ਰੰਗ ਦੇ ਆਏ ਤੇ ਦੇਖੋ ਇਹ ਸਾਲੂ ਸ਼ਹਿਰ ਨਹਿਰ ਦੀਆਂ ਤਸਵੀਰਾਂ ਜੋ ਮੈਂ ਤੁਹਾਡੇ ਨਾਲ ਸਾਂਝੀਆਂ ਕਰਦੇ ਆਂ ਤੇ ਅੱਗੇ ਵੀ ਲੈ ਕੇ ਚੱਲਦੇ ਆਂ ਇੱਕ ਮਿੰਟ ਆਇਓ ਸਿੰਘ ਸਾਹਿਬ ਉਹ ਫੁੱਲ ਕੱਢੋ ਅਸੀਂ ਜਦੋਂ ਇੱਥੇ ਪਹੁੰਚੇ ਤਾਂ ਉਦੋਂ ਕਾਫੀ ਲੋਕ ਇੱਥੇ ਖੜੇ ਸੀ ਪਰ ਬਹੁਤ ਸਾਰੇ ਲੋਕ ਇੱਥੋਂ ਹੁਣ ਚਲੇ ਗਏ ਦੇਖੋ ਜਾਲੀਆਂ ਜਿਹੜੀਆਂ ਲਾਈਆਂ ਗਈਆਂ ਲੋਕਾਂ ਵੱਲੋਂ ਤਾਂ ਇਹ ਇੱਕ ਨਿਊਜ਼ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਦੇ ਆਂ ਇਹ ਪੰਜਾਬ ਦੇ ਨਹਿਰ ਤੋਂ ਆ ਦੇਖੋ ਤੇ ਲੋਕਾਂ ਦਾ ਕਹਿਣਾ ਵੀ ਹੁਣੇ ਦੀ ਥੋੜੀ ਜਿਹੀ ਗਿਣਤੀ ਹੈ ਜਿਹੜੀ ਉਹ ਘਟ ਗਈ ਦਿਨੇ ਇੱਥੇ ਕਾਫੀ ਭਾਰੀ ਮਾਤਰਾ ਦੇ ਵਿੱਚ ਜਿਹੜੀ ਡੋਡੇ ਆ ਉਹ ਪਾਣੀ ਦੇ ਵਿੱਚ ਤੈਰ ਕੇ ਇੱਥੇ ਜਿਹੜੀ ਨਹਿਰ ਹੈ ਸਾਧੂ ਸ਼ਹਿਰ ਲੋਕਲ ਨਹਿਰ ਉਹਦੇ ਵਿੱਚ ਤੈਰ ਕੇ ਤੇ ਗੱਦਲ ਖੇੜੇ ਪਿੰਡ ਚ ਜਿਹੜਾ ਪਾਣੀ ਜਾਂਦਾ ਉਹਦੇ ਵਿੱਚ ਵੀ ਆਖਿਆ ਜਾ ਰਿਹਾ ਵੀ ਇਹਦੇ ਵਿੱਚ ਡੋਡੇ ਆ ਜਿਹੜੇ ਤੈਰ ਕੇ ਆਏ ਆ ਦੇਖੋ ਇਹ ਜਾਰੀ ਹੈ ਇਹ ਜੋ ਤੁਸੀਂ ਕਲੇ ਕਲੇ ਦੇਖ ਰਹੇ ਹੋ ਸਾਰੇ ਡੋਡੇ ਹੀ ਆ ਤਾਂ ਬਹੁਤ ਬਹੁਤ ਧੰਨਵਾਦ ਤੇ ਇਹਦਾ ਜਿਹੜਾ ਬ੍ਰਿਕੀ ਕਾਰਨ ਉਹ ਨਹੀਂ ਪਤਾ ਵੀ ਇਹ ਕਿੱਥੋਂ ਤੈਰ ਕੇ ਆ ਰਹੀ ਹੈ ਤੇ ਇਸ ਦੇ ਪਿੱਛੇ ਦਾ ਜਿਹੜਾ ਕਾਰਨ ਉਹ ਕੀ ਆ ਤਾਂ